PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਦੁਨੀਆ ਘੁੰਮਣ ਨਿਕਲੇ ਕਿਸੇ ਯਾਤਰੀ ਨੇ ਸੜਕ ਦੇ ਉੱਤੇ ਇੰਨੇ U-Turn ਨਹੀਂ ਲਿੱਤੇ ਹੋਣੇ ਜਿੰਨੇ U-Turn aam aadmi party ਦੇ ਵਰਕਰ, ਲੀਡਰ, ਨੇਤਾ, ਵਿਧਾਇਕ, ਸਾਂਸਦ ਤੇ ਮੁੱਖ ਮੰਤਰੀ ਲੈ ਚੁੱਕੇ ਨੇ। ਹੁਣ ਇੱਕ ਹੋਰ ਨਵਾਂ U-Turn ਲਿੱਤਾ ਗਿਆ ਹੈ aam aadmi party ਦੇ ਹੀ ਵਿਧਾਇਕਾਂ ਦੇ ਵੱਲੋਂ, ਤੇ ਇਸ ਵਾਰ U-Turn ਲਿੱਤਾ ਹੈ ਅਨਮੋਲ ਗਗਨ ਮਾਨ ਨੇ। ਬੀਤੇ ਦਿਨ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ, ਕਿਹਾ ਸੀ ਕਿ ਮੈਂ ਹੁਣ ਪਾਰਟੀ ਦੇ ਵਿੱਚ ਨਹੀਂ ਰਹਿਣਾ, ਸਿਆਸਤ ਤੋਂ ਦੂਰੀਆਂ ਬਣਾ ਲਵਾਂਗੀ ਤੇ ਮੈਂ ਜੋ ਆਪਣਾ ਵਿਧਾਇਕੀ ਦਾ ਅਹੁਦਾ ਇਹਨੂੰ ਛੱਡਣ ਜਾ ਰਹੀ ਹਾਂ, ਰਿਜ਼ਾਈਨ ਪਾ ਦਿੱਤਾ ਸੀ। ਤੇ ਐਸਾ ਕੀ ਹੋਇਆ ਕਿ 24 ਘੰਟਿਆਂ ਦੇ ਅੰਦਰ ਅੰਦਰ ਹੀ ਅਨਮੋਲ ਗਗਨ ਮਾਨ ਦਾ ਹਿਰਦੇ ਪਰਿਵਰਤਨ ਹੋ ਗਿਆ ਤੇ ਅਨਮੋਲ ਗਗਨ ਮਾਨ ਨੇ 24 ਘੰਟਿਆਂ ਦੇ ਅੰਦਰ ਅੰਦਰ ਹੀ ਆਪਣਾ U-Turn ਲੈ ਲਿਆ ਔਰ ਅਸਤੀਫਾ ਦੇਣ ਤੋਂ ਹੁਣ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਹੁਣ ਉਹ ਵਿਧਾਇਕੀ ਨਹੀਂ ਛੱਡਣਗੇ। ਤੇ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਇਸ ਦੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਤੁਹਾਨੂੰ ਬੀਤੇ ਦਿਨ ਦੀਆਂ ਪੋਸਟਾਂ ਵੀ ਦਿਖਾ ਦਾਂਗੇ ਕਿਸ ਤਰੀਕੇ ਦੀਆਂ ਪਾਈਆਂ ਸੀ, ਤੇ ਅੱਜ ਹੁਣ ਲੇਟੈਸਟ ਕੀ ਪੋਸਟ ਪਾਈ ਹੈ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ ਔਰ ਨਾਲ ਦੀ ਨਾਲ ਪੜ੍ਹ ਕੇ ਵੀ ਸੁਣਾ ਦਿੰਦੇ ਹਾਂ। ਤਾਂ ਅਨਮੋਲ ਗਗਨ ਮਾਨ ਲਿਖਦੇ ਨੇ ਕਿ ਕੁਝ ਸਮਾਂ ਪਹਿਲਾਂ ਜੋ aam aadmi party ਦੇ ਪੰਜਾਬ ਦੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਦੇ ਨਾਲ ਮੁਲਾਕਾਤ ਹੋਈ ਹੈ ਤੇ ਅਮਨ ਅਰੋੜਾ ਨੇ ਜੋ ਵੀ ਸਮਝਾਇਆ ਉਹਨਾਂ ਨੂੰ, ਤੇ ਹੁਣ ਉਹ ਜੋ ਪਾਰਟੀ ਨੇ ਫੈਸਲਾ ਲਿੱਤਾ ਹੈ, ਯਾਨੀ ਕਿ ਅਰਵਿੰਦ ਕੇਜਰੀਵਾਲ ਨੇ ਜੋ ਫੈਸਲਾ ਲਿੱਤਾ ਹੈ ਔਰ aam aadmi party ਨੇ ਸੰਯੁਕਤ ਰੂਪ ਦੇ ਵਿੱਚ ਫੈਸਲਾ ਲਿੱਤਾ ਹੈ ਕਿ ਉਹ ਆਪਣਾ ਜੋ ਅਸਤੀਫਾ ਹੈ ਉਹਨੂੰ ਵਾਪਸ ਲੈਣ, ਉਹਨਾਂ ਦਾ ਅਸਤੀਫਾ ਨਾਮਨਜ਼ੂਰ ਕੀਤਾ ਜਾਂਦਾ ਹੈ। ਤੇ ਬੜੇ ਹੀ ਆਰਾਮ ਦੇ ਨਾਲ ਅਨਮੋਲ ਗਗਨ ਮਾਨ ਨੇ ਵੀ ਇਹ ਗੱਲ ਮੰਨ ਲਈ ਹੈ। ਉਹਨਾਂ ਨੇ ਕਿਹਾ ਕਿ ਠੀਕ ਹੈ, ਜੇਕਰ aam aadmi party ਮੇਰਾ ਅਸਤੀਫਾ ਮਨਜ਼ੂਰ ਨਹੀਂ ਕਰਦੀ ਤਾਂ it's okay, ਮੈਂ ਵਿਧਾਇਕੀ ਦੇ ਨਾਲ ਹੁਣ ਜੁੜੀ ਰਹਾਂਗੀ। ਤੇ ਇਹ ਕਿਵੇਂ ਹੋ ਸਕਦਾ ਹੈ ਕਿ ਤੁਹਾਨੂੰ 24 ਘੰਟੇ ਪਹਿਲਾਂ ਤਾਂ ਇੰਨਾ ਪਾਰਟੀ ਦੇ ਉੱਤੇ ਹੋ ਸਕਦਾ ਗੁੱਸਾ ਸੀ, ਕਿਉਂਕਿ ਰਿਜ਼ਾਈਨ ਬੰਦਾ ਉਦੋਂ ਹੀ ਪਾਉਂਦਾ ਜੇਕਰ ਤੁਹਾਡੀ ਕਿਸੇ ਨਾਲ ਕੋਈ ਪਰੇਸ਼ਾਨੀ ਹੈ, ਭਾਵੇਂ ਉਹ ਨਿੱਜੀ ਹੋਵੇ ਜਾਂ ਫਿਰ ਪਾਰਟੀ ਦੇ ਲੈਵਲ ਦੇ ਉੱਤੇ ਹੋਵੇ। ਤਾਂ ਐਸਾ ਕੀ ਹੋਇਆ 24 ਘੰਟੇ ਪਹਿਲਾਂ ਤੁਸੀਂ ਪਾਰਟੀ ਤੋਂ ਇੰਨਾ ਅੱਕ ਗਏ ਸੀ, ਥੱਕ ਗਏ ਸੀ, ਪਰੇਸ਼ਾਨ ਹੋ ਗਏ ਸੀ ਕਿ ਤੁਸੀਂ aam aadmi party ਨੂੰ ਅਸਤੀਫਾ ਦੇ ਦਿੱਤਾ ਸੀ ਕਿ ਵਿਧਾਇਕੀ ਮੈਂ ਛੱਡ ਰਹੀ ਹਾਂ, ਔਰ 24 ਘੰਟਿਆਂ ਦੇ ਵਿੱਚ ਐਸਾ ਕੀ ਹੋਇਆ ਕਿ ਤੁਸੀਂ ਦੁਬਾਰਾ ਤੋਂ ਉਸੇ ਵਿਧਾਇਕੀ ਨਾਲ ਤੁਹਾਡਾ ਜੋ ਪਿਆਰ ਹੈ ਉਹ ਜਾਗ ਗਿਆ? ਤਾਂ ਕੀ ਅਸਤੀਫਾ ਦੇ ਵਿੱਚ ਜੋ ਉਹਨਾਂ ਨੇ ਵਾਪਸ ਲਿੱਤਾ ਹੈ, ਕਿਸ ਤਰੀਕੇ ਦਾ U-Turn ਲਿਆ, ਹੁਣ ਤੁਹਾਨੂੰ ਉਸ ਦਿਖਾਉਂਦੇ ਹਾਂ। ਔਰ ਕੁਝ ਸਮਾਂ ਪਹਿਲਾਂ ਅਮਨ ਅਰੋੜਾ ਦੇ ਨਾਲ ਮੁਲਾਕਾਤ ਵੀ ਹੋਈ ਹੈ। ਮੁਲਾਕਾਤ ਤੋਂ ਬਾਅਦ ਅਨਮੋਲ ਗਗਨ ਮਾਨ ਨੇ ਇਹ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਕਿ ਅੱਜ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਦੇ ਨਾਲ ਮੁਲਾਕਾਤ ਹੋਈ ਹੈ। aam aadmi party ਅਤੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਅਸਤੀਫਾ ਨਾ ਮਨਜ਼ੂਰ ਕਰਨ ਦਾ ਫੈਸਲਾ ਸਵੀਕਾਰ ਕਰਦੀ ਹੈ। ਯਾਨੀ ਕਿ ਇੱਕ ਦਿਨ ਪਹਿਲਾਂ, ਯਾਨੀ ਕਿ 24 ਘੰਟੇ ਪਹਿਲਾਂ ਉਹਨਾਂ ਨੂੰ ਇੰਨਾ ਗੁੱਸਾ ਸੀ, ਪਾਰਟੀ ਦੇ ਵਿੱਚ ਸ਼ਾਇਦ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਸੀ ਕਿ ਉਹਨਾਂ ਨੇ ਅਸਤੀਫਾ ਪਾ ਦਿੱਤਾ ਸੀ। ਔਰ ਕੀ ਅਸਤੀਫਾ ਪਾਇਆ ਸੀ 24 ਘੰਟੇ ਪਹਿਲਾਂ, ਉਹ ਵੀ ਤਸਵੀਰਾਂ ਦੇਖ ਲਓ, ਇਹ ਬੀਤੇ ਦਿਨ ਦੀਆਂ ਤਸਵੀਰਾਂ ਨੇ। ਤਾਂ ਅਨਮੋਲ ਗਗਨ ਮਾਨ ਨੇ ਸੋਸ਼ਲ ਮੀਡੀਆ ਤੇ ਪਾਇਆ ਸੀ, ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ, ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ।
ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਦੇ ਨਾਲ ਨੇ, ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਤਾਂ 24 ਘੰਟੇ ਪਹਿਲਾਂ ਅਨਮੋਲ ਗਗਨ ਮਾਨ ਨੇ ਇਹ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ। ਹੁਣ ਆ ਦੋ ਤਸਵੀਰਾਂ ਵੀ ਤੁਸੀਂ ਦੇਖ ਲਓ। ਇੱਕ ਲੇਟੈਸਟ ਜਿਹੜੀ ਹੁਣੀ ਕਾਲੇ ਰੰਗ ਦੇ ਵਿੱਚ ਤੁਹਾਨੂੰ ਜਿਹੜੀ ਦਿਖਾਈ ਦੇ ਰਹੀ ਹੈ, ਇਹ ਲੇਟੈਸਟ ਪਾਈ ਹੈ ਜਦੋਂ ਕਿ ਅਮਨ ਅਰੋੜਾ ਦੇ ਨਾਲ ਮੁਲਾਕਾਤ ਹੋਈ ਤੇ ਕਹਿੰਦੇ ਨੇ ਕਿ ਮੇਰਾ ਜਿਹੜਾ ਅਸਤੀਫਾ ਜਿਹੜਾ ਨਾਮਨਜ਼ੂਰ ਪਾਰਟੀ ਨੇ ਕੀਤਾ ਤੇ ਠੀਕ ਹੈ, ਮੈਂ ਮੰਨ ਗਈ ਹਾਂ, ਹੁਣ ਮੈਂ aam aadmi party ਦੇ ਨਾਲ ਰਹਾਂਗੀ ਤੇ ਮੈਂ ਖਰੜ ਤੋਂ ਵਿਧਾਇਕ ਹੀ ਬਣੀ ਰਹਾਂਗੀ। ਤੇ 24 ਘੰਟੇ ਪਹਿਲਾਂ ਉਹਨਾਂ ਨੇ ਇਹ ਪਾਇਆ ਸੀ ਕਿ ਮੈਂ ਪਾਰਟੀ ਨੂੰ ਛੱਡਣ ਜਾ ਰਹੀ ਹਾਂ, ਮੈਂ ਸਿਆਸਤ ਤੋਂ ਦੂਰੀ ਬਣਾਉਣ ਜਾ ਰਹੀ ਹਾਂ ਤੇ ਮੈਂ ਅਸਤੀਫਾ ਦੇ ਰਹੀ ਹਾਂ। ਹੁਣ ਅਮਨ ਅਰੋੜਾ ਨੇ ਵੀ ਨਾਲ ਪੋਸਟ ਕੀਤੀ ਹੈ। ਅਮਨ ਅਰੋੜਾ ਨੇ ਜਦੋਂ ਅਨਮੋਲ ਗਗਨ ਮਾਨ ਦੇ ਨਾਲ ਮੁਲਾਕਾਤ ਕੀਤੀ ਤਾਂ ਲਿਖਿਆ, ਅੱਜ ਅਨਮੋਲ ਗਗਨ ਮਾਨ ਨਾਲ ਪਰਿਵਾਰਕ ਮਾਹੌਲ ਵਿੱਚ ਮੁਲਾਕਾਤ ਹੋਈ। ਵਿਧਾਇਕਾ ਵਜੋਂ ਉਹਨਾਂ ਦੇ ਅਸਤੀਫੇ ਨੂੰ ਪਾਰਟੀ ਵੱਲੋਂ ਨਾਮਨਜ਼ੂਰ ਕਰਨ ਦਾ ਫੈਸਲਾ ਸੁਣਾਇਆ, ਜਿਸ ਨੂੰ ਉਹਨਾਂ ਨੇ ਸਵੀਕਾਰ ਕੀਤਾ। ਮਿਲ ਕੇ ਪਾਰਟੀ ਅਤੇ ਹਲਕੇ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਰਹਿਣ ਦੀ ਉਹਨਾਂ ਨੇ ਗੱਲ ਕਹੀ ਹੈ। ਅਨਮੋਲ ਗਗਨ ਮਾਨ ਔਰ aam aadmi party ਨੂੰ ਨਾਲ ਟੈਗ ਵੀ ਕੀਤਾ ਹੋਇਆ। ਹੁਣ ਸਵਾਲ ਆਖਿਰ ਇਹ ਨੇ ਕਿ ਅਸਤੀਫਾ ਇੰਨਾ ਸੌਖਾ ਹੁੰਦਾ ਹੈ ਕਿ ਕੰਮ ਇਸ ਤਰੀਕੇ ਦੇ ਨਾਲ ਕੀਤੇ ਜਾਂਦੇ ਨੇ? ਤੁਹਾਨੂੰ ਲੱਖਾਂ ਲੋਕਾਂ ਨੇ ਚੁਣ ਕੇ ਭੇਜਿਆ ਆਪਣੇ ਇਲਾਕੇ ਦੇ, ਲੱਖਾਂ ਵੋਟਰ ਨੇ, ਠੀਕ ਹੈ, ਉਹਦੇ ਵਿੱਚੋਂ ਲੱਖ ਤੇ ਨਹੀਂ 50, 60, 70 ਹਜ਼ਾਰ ਵੋਟਾਂ ਜੇਕਰ ਪਈਆਂ ਨੇ ਤਾਂ ਤੁਹਾਨੂੰ ਉਹਨਾਂ ਨੇ ਵਿਧਾਇਕ ਬਣਾਇਆ। ਤਾਂ ਜਿਨ੍ਹਾਂ ਨੇ ਤੁਹਾਨੂੰ ਉਮੀਦਾਂ ਦੇ ਨਾਲ ਵਿਧਾਇਕ ਬਣਾਇਆ, ਕਿ ਉਹਨਾਂ ਦੀਆਂ ਉਮੀਦਾਂ ਤੇ ਇੰਨਾ ਹੀ ਖਰਾ ਉਤਰਿਆ ਜਾਂਦਾ ਕਿ ਜਾਂ ਤਾਂ ਰਿਜ਼ਾਈਨ ਠਾਹ ਦੇਣੇ ਪਾ ਦਿੱਤਾ ਔਰ ਠਾਹ ਦੇਣੇ ਰਿਜ਼ਾਈਨ ਨੂੰ ਵਾਪਸ ਲੈ ਲਿਆ? ਕੀ ਤੁਸੀਂ ਜਨਤਾ ਨੂੰ ਇਹ ਗੱਲ ਨਹੀਂ ਦੱਸੋਗੇ ਕਿ ਜੇਕਰ ਤੁਸੀਂ ਰਿਜ਼ਾਈਨ ਵਾਪਸ ਲਿਆ ਕਿਉਂ ਲਿੱਤਾ, ਜਾਂ ਫਿਰ ਜੇਕਰ ਤੁਸੀਂ ਰਿਜ਼ਾਈਨ ਪਾਇਆ ਸੀ ਉਹ ਕਿਉਂ ਪਾਇਆ ਸੀ? ਕਿ ਜੇਕਰ ਤੁਹਾਡੇ ਕੋਈ ਨਿੱਜੀ ਕਾਰਨ ਨੇ, ਪਰਿਵਾਰਕ ਕਾਰਨ ਨੇ, ਜਾਂ ਤੁਸੀਂ ਸਿਆਸਤ ਤੋਂ ਨਿੱਜੀ ਤੌਰ ਤੇ ਦੂਰੀ ਬਣਾਉਣਾ ਚਾਹੁੰਦੇ ਹੋ, ਫਿਰ ਤੁਸੀਂ ਸਿਆਸਤ ਵਿੱਚ ਆਏ ਕਿਉਂ? ਲੋਕਾਂ ਦਾ ਸਮਰਥਨ ਹਾਸਲ ਕਿਉਂ ਕੀਤਾ? ਲੋਕਾਂ ਨੂੰ ਇੰਨੇ ਵਾਅਦੇ ਕਿਉਂ ਦਿੱਤੇ? ਜੇਕਰ ਉਹ ਵਾਅਦੇ ਪੂਰੇ ਨਹੀਂ ਕਰ ਸਕਦੇ, ਠੀਕ ਹੈ, ਅਗਲੇ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਐਸਾ ਰਿਜ਼ਲਟ ਮਿਲ ਜਾਵੇਗਾ, ਜਾਂ ਤਾਂ ਪਾਰਟੀ ਤੁਹਾਨੂੰ ਕਿਨਾਰਾ ਕਰ ਦੇਵੇਗੀ ਜਾਂ ਫਿਰ ਲੋਕ ਤੁਹਾਨੂੰ ਸਾਈਡਲਾਈਨ ਕਰ ਦੇਣਗੇ। ਪਰ ਇਸ ਤਰੀਕੇ ਦੇ ਨਾਲ ਕਿਉਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ ਜਾ ਰਿਹਾ ਹੈ ਕਿ ਠੀਕ ਹੈ, ਬਿਨਾਂ ਲੋਕਾਂ ਨੂੰ ਦੱਸੇ ਤੋਂ ਕਿ ਤੁਸੀਂ ਕੀ ਫੈਸਲਾ ਲੈ ਰਹੇ ਹੋ, ਲੋਕਾਂ ਤੋਂ ਕੋਈ ਸਲਾਹ ਨਹੀਂ ਲੈ ਰਹੇ? ਵੈਸੇ aam aadmi party ਇਸ ਗੱਲ ਲਈ ਮਸ਼ਹੂਰ ਸੀ, ਜਦੋਂ ਸ਼ਾਇਦ 2012-13 ਦਾ ਸਮਾਂ ਸੀ, ਕਿ ਕਹਿੰਦੇ ਅਸੀਂ ਜੋ ਵੀ ਕਰਦੇ ਹਾਂ ਅਸੀਂ ਲੋਕਾਂ ਤੋਂ ਪੁੱਛ ਕੇ ਕਰਾਂਗੇ। ਜੇ ਪਾਰਟੀ ਦਾ ਪ੍ਰਧਾਨ ਵੀ ਬਣਾਉਣਾ ਲੋਕਾਂ ਤੋਂ ਪੁੱਛ ਕੇ ਕਰਾਂਗੇ, ਜੋ ਵੀ ਅਸੀਂ ਫੈਸਲੇ ਲੈਣੇ ਆ ਲੋਕਾਂ ਤੋਂ ਪੁੱਛ ਕੇ ਕਰਾਂਗੇ, ਲੋਕਾਂ ਦੀ ਸਹਿਮਤੀ ਦੇ ਨਾਲ ਕਰਾਂਗੇ। ਹੁਣ ਅਨਮੋਲ ਗਗਨ ਮਾਨ ਦਾ ਉਹ ਵਾਅਦਾ ਕਿੱਥੇ ਗਿਆ? aam aadmi party ਦਾ ਉਹ ਵਾਅਦੇ ਕਿੱਥੇ ਗਏ? ਕਿ ਤੁਸੀਂ ਆਪਣੀ ਮਨਮਰਜ਼ੀਆਂ ਕਰ ਰਹੇ ਹੋ? ਵਿਧਾਇਕ ਬਣ ਗਏ ਤੇ ਜੀ ਕੀਤਾ ਤੇ ਤੁਸੀਂ ਪਾਰਟੀ ਨੂੰ ਅਸਤੀਫਾ ਸੌਂਪ ਦਿੱਤਾ, ਤੇ ਹੁਣ ਜੇ ਜੀ ਕੀਤਾ ਤੇ 24 ਘੰਟੇ ਦੇ ਬਾਅਦ ਹੀ ਤੁਸੀਂ ਕਹੇ ਨਹੀਂ ਕਿ ਮੈਂ ਤਾਂ ਹੁਣ ਵਿਧਾਇਕੀ ਦੇ ਅਹੁਦੇ ਤੇ ਰਹੂੰਗੀ। ਇਸੇ ਲਈ ਤਾਂ ਕਿ ਜਨਤਾ ਵੀ ਸਵਾਲ ਕਰ ਰਹੀ ਹੈ ਅਨਮੋਲ ਗਗਨ ਮਾਨ ਨੂੰ ਕਿ ਕੱਲ ਅਸਤੀਫਾ ਦਿੱਤਾ ਤੇ ਅੱਜ U-Turn ਲੈ ਲਿਆ ਤੇ ਅੱਜ ਵਿਧਾਇਕੀ ਦੇ ਨਾਲ ਮੁੜ ਪਿਆਰ ਜਾਗ ਗਿਆ। ਹੁਣ ਤੁਹਾਨੂੰ ਪਿਛਲੀ ਇੱਕ ਹੋਰ ਤਸਵੀਰ ਵੀ ਦਿਖਾ ਦਿੰਨੇ ਆ। ਹੋਇਆ ਕੀ ਹੈ 5-7 ਦਿਨਾਂ ਦੇ ਵਿੱਚ? ਆਖਿਰਕਾਰ ਹੋਇਆ ਕੀ ਹੈ ਕਿ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ। ਹੁਣ 4 ਦਿਨ ਪਹਿਲਾਂ ਦੀ ਤਸਵੀਰ ਹੈ, 15 ਜੁਲਾਈ ਦੀ ਇਹ ਤੁਸੀਂ ਤਸਵੀਰ ਦੇਖ ਲਓ। ਅਨਮੋਲ ਗਗਨ ਮਾਨ ਨੇ ਮੁਲਾਕਾਤ ਕੀਤੀ ਸੀ ਅਰਵਿੰਦ ਕੇਜਰੀਵਾਲ ਨਾਲ ਤੇ ਲਿਖਿਆ ਕਿ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨਾਲ ਵੱਖੋ ਵੱਖ ਮਸਲਿਆਂ ਤੇ ਵਿਚਾਰ ਚਰਚਾ ਹੋਈ ਹੈ। ਸਮਾਜ ਨੂੰ ਉੱਪਰ ਚੁੱਕਣ ਦਾ ਉਹਨਾਂ ਨੂੰ ਸੁਪਨਾ ਹਮੇਸ਼ਾ ਹੀ ਹੌਸਲਾ ਅਤੇ ਪ੍ਰੇਰਣਾ ਨਾਲ ਭਰ ਦਿੰਦਾ ਹੈ। ਬੀਤੇ ਦਿਨ ਯਾਨੀ ਕਿ 15 ਤਰੀਕ ਨੂੰ 4 ਦਿਨ ਪਹਿਲਾਂ ਤੁਹਾਡੀ ਮੁੱਖ ਇਹਨਾਂ ਨਾਲ ਮੁਲਾਕਾਤ ਹੋਈ ਹੈ, ਜੋ ਮੁਖੀ ਨੇ ਤੁਹਾਡੇ aam aadmi party ਦੇ। ਤੁਸੀਂ ਬੜੇ ਢੰਗ ਦੇ ਨਾਲ ਕਹਿ ਰਹੇ ਹੋ ਕਿ ਬੜੇ ਸੋਹਣੇ ਢੰਗ ਦੇ ਨਾਲ ਮੁਲਾਕਾਤ ਹੋਈ ਹੈ ਤੇ ਅਸੀਂ ਪੰਜਾਬ ਨੂੰ ਅੱਗੇ ਵਧਾਉਣ ਦਾ ਕੰਮ ਕਰਾਂਗੇ, ਤੇ ਠੀਕ 15 ਨੂੰ ਮੁਲਾਕਾਤ ਹੋਈ ਹੈ, 19 ਤਰੀਕ ਨੂੰ ਅਸਤੀਫਾ ਦੇ ਦਿੱਤਾ ਜਾਂਦਾ ਠੀਕ 4 ਦਿਨਾਂ ਦੇ ਵਿੱਚ। 4 ਦਿਨਾਂ 'ਚ ਐਸਾ ਕੀ ਬਦਲ ਗਿਆ? ਕੀ 15 ਤਰੀਕ ਦੀ ਮੀਟਿੰਗ ਤੋਂ ਬਾਅਦ ਸਿਰਫ ਫੋਟੋ ਹੀ ਇੱਕ ਸੰਕੇਤਕ ਤੌਰ ਤੇ ਪਾਣੀ ਸੀ ਮੁਲਾਕਾਤ ਕੀਤੀ ਹੈ, ਕਿ ਮੀਟਿੰਗ ਦੇ ਵਿੱਚ ਕੁਝ ਐਸੀਆਂ ਗੱਲਾਂ ਕੀਤੀਆਂ ਗਈਆਂ ਜਿਹੜੀਆਂ ਕਿ ਤੁਹਾਨੂੰ ਸਵੀਕਾਰੀ ਨਹੀਂ ਸੀਗੀਆਂ ਜਾਂ ਫਿਰ ਪਾਰਟੀ ਨੂੰ ਸਵੀਕਾਰਤ ਨਹੀਂ ਸੀਗੀਆਂ? ਉਸ ਤੋਂ ਬਾਅਦ ਤੁਸੀਂ 15 ਤਰੀਕ ਨੂੰ ਮੁਲਾਕਾਤ ਕੀਤੀ, 19 ਤਰੀਕ ਨੂੰ ਅਸਤੀਫਾ ਪਾਇਆ ਤੇ 20 ਤਰੀਕ ਨੂੰ ਅਸਤੀਫਾ ਵਾਪਸ ਲੈਣ ਲਈ ਵੀ ਰਾਜੀ ਹੋ ਗਏ ਹੋ। ਐਸਾ ਆਖਿਰਕਾਰ ਹਿਰਦੇ ਪਰਿਵਰਤਨ ਕਿਉਂ ਹੋਇਆ? ਜਨਤਾ ਇਹ ਜਾਣਨਾ ਚਾਹੁੰਦੀ ਹੈ ਕਿ 4 ਦਿਨਾਂ ਦੇ ਵਿੱਚ ਹੀ ਐਸਾ ਅਨਮੋਲ ਗਗਨ ਮਾਨ ਨਾਲ ਕੀ ਹੋਇਆ ਕਿ ਇੱਕ ਤਾਂ ਮੁਖੀ ਨਾਲ ਮੁਲਾਕਾਤ ਕਰਦੇ ਨੇ, ਬੜੇ ਖੁਸ਼ ਨਜ਼ਰ ਆ ਰਹੇ ਨੇ, 4 ਦਿਨਾਂ ਬਾਅਦ ਹੀ ਅਸਤੀਫਾ ਦੇ ਦਿੰਦੇ ਨੇ ਤੇ ਪੰਜਵੇਂ ਦਿਨ ਅਸਤੀਫਾ ਵਾਪਸ ਹੋ ਜਾਂਦਾ ਹੈ। ਕਿਆਸ ਰਾਈਆਂ ਵੱਖੋ ਵੱਖਰੀਆਂ ਲਗਾਈਆਂ ਜਾ ਰਹੀਆਂ ਨੇ। ਜੋ ਪੋਲੀਟੀਕਲ ਜੋ ਗਲਿਆਰੇ ਨੇ ਉਹਨਾਂ ਦੇ ਵਿੱਚ ਲੋਕ ਇਹ ਗੱਲ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਨਾ ਸਿਰਫ ਅਨਮੋਲ ਗਗਨ ਮਾਨ ਬਲਕਿ ਹੋਰ ਵੀ ਜਿਹੜੇ 90 ਤੋਂ ਵੱਧ ਵਿਧਾਇਕ ਨੇ aam aadmi party ਦੇ, ਉਹ ਇਸ ਗੱਲ ਤੋਂ ਖਾਸੇ ਨਿਰਾਸ਼ ਨੇ ਕਿ ਜਿਹੜੇ aam aadmi party ਦੇ ਮੁਖੀ ਨੇ, ਜੋ ਮੁੱਖ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਦੇ ਚੋਂ ਚਹੇਤੇ ਨੇ, ਜੋ ਦਿੱਲੀ ਔਰ ਯੂਪੀ ਦੇ ਰਹਿਣ ਵਾਲੇ ਚਹੇਤੇ ਨੇ, ਉਹਨਾਂ ਦੀ ਪੰਜਾਬ ਦੇ ਵਿੱਚ ਐਂਟਰੀ ਹੋ ਗਈ ਹੈ ਤੇ ਦਖਲਅੰਦਾਜ਼ੀ ਉਹਨਾਂ ਦੀ ਹੱਦ ਤੋਂ ਜ਼ਿਆਦਾ ਵੱਧ ਹੈ। ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ aam aadmi party ਦੇ ਲੀਡਰ ਨੇ ਭਾਵੇਂ ਹੋਣ ਵਰਕਰ, ਉਹ ਇਸ ਗੱਲ ਤੋਂ ਖਾਸੇ ਨਾਰਾਜ਼ ਨਜ਼ਰ ਆ ਰਹੇ ਨੇ ਕਿ ਇਹ ਐਸਾ ਕਿਉਂ ਹੋ ਰਿਹਾ, ਪੰਜਾਬ ਦੇ ਫੈਸਲੇ ਪੰਜਾਬ ਕਿਉਂ ਨਹੀਂ, ਪੰਜਾਬ ਦੇ ਫੈਸਲੇ ਪੰਜਾਬੀ ਕਿਉਂ ਨਹੀਂ, ਪੰਜਾਬ ਦੇ ਫੈਸਲੇ ਚੁਣੇ ਹੋਏ ਨੁਮਾਇੰਦੇ ਕਿਉਂ ਨਹੀਂ ਲੈ ਰਹੇ? ਆਖਿਰਕਾਰ ਕੀ ਲੋੜ ਪੈ ਗਈ ਕਿ ਦਿੱਲੀ ਦੇ ਜਿਹੜੇ ਸਾਰੀ ਵੱਡੀ ਲੀਡਰਸ਼ਿਪ ਹੈ ਉਹ ਪੰਜਾਬ ਦੇ ਵਿੱਚ ਆ ਕੇ ਡੇਰੇ ਜਮਾਉਣ ਲੱਗ ਪਈ ਹੈ? ਐਸੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਇਸ ਗੱਲ ਤੋਂ ਕਾਫੀ ਲੋਕ aam aadmi party ਦੇ ਅੰਦਰ ਖਾਤੇ ਵਿੱਚ ਨਾਰਾਜ਼ ਚੱਲਦੇ ਨੇ ਕਿ ਜੋ ਅਰਵਿੰਦ ਕੇਜਰੀਵਾਲ ਦੇ ਚਹੇਤੇ ਨੇ, ਜਿਹੜੇ ਪੰਜਾਬ ਤੋਂ ਬਾਹਰੀ ਨੇ ਔਰ ਪੰਜਾਬ ਦੇ ਵਿੱਚ ਆ ਕੇ ਆਪਣੇ ਹਿਸਾਬ ਦੇ ਨਾਲ ਪੰਜਾਬ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪੰਜਾਬ ਦੀਆਂ ਪਾਲਿਸੀਜ਼ ਨੂੰ ਆਪਣੇ ਹਿਸਾਬ ਦੇ ਨਾਲ ਚੇਂਜ ਕਰ ਰਹੇ ਨੇ। ਤਾਂ ਇਸ ਗੱਲ ਦਾ ਖਾਸਾ ਨਾਰਾਜ਼ਗੀ ਵੀ ਹੈ ਤੇ ਇਸ ਗੱਲ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਕਿ ਇਸੇ ਕਰਕੇ ਹੋ ਸਕਦਾ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਹੋਵੇ। ਤੇ ਹੁਣ ਅੱਗੇ ਇਲੈਕਸ਼ਨ ਵੀ ਨੇੜੇ ਨੇ, ਕਰੀਬ ਬਾਹਲਾ ਸਮਾਂ ਵੀ ਬਾਕੀ ਨਹੀਂ ਹੈ, ਜਿਹੜੀ ਆਉਣ ਵਾਲੀ ਅਗਲੀਆਂ ਇਲੈਕਸ਼ਨ ਨੇ, 3.5 ਸਾਲ ਤਾਂ ਲੰਘ ਚੁੱਕੇ ਨੇ, 1.5 ਕੁ ਸਾਲ ਬਾਕੀ ਹੈ, ਕਿ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਪਾਰਟੀ ਡੈਮੇਜ ਕੰਟਰੋਲ ਕਰ ਰਹੀ ਹੈ, ਜਿਹੜੇ ਉਹਨਾਂ ਦੇ ਨਾਲ ਲੋਕ ਜੁੜੇ ਹੋਏ ਨੇ ਉਹਨਾਂ ਨੂੰ ਛੱਡਣਾ ਨਹੀਂ ਚਾਹੁੰਦੀ, ਕਿਉਂਕਿ ਇਸ ਕਰੂਸ਼ੀਅਲ ਸਮੇਂ ਦੇ ਉੱਤੇ ਜੇਕਰ ਪਾਰਟੀ ਦੇ ਉੱਤੇ ਡੈਂਟ ਵੱਜਦਾ ਤਾਂ ਉਹਦਾ ਨੁਕਸਾਨ ਪੂਰੀ ਪਾਰਟੀ ਨੂੰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਹੋ ਸਕਦਾ ਹੈ।
ਸਰ, ਅਨਮੋਲ ਗਗਨ ਮਾਨ ਨੇ ਅਸਤੀਫਾ ਵਾਪਸ ਲੈ ਲਿਆ ਜੀ ਆਪਣਾ। ਅਮਨ ਅਰੋੜਾ ਜੀ ਨੇ ਕਨਵਿੰਸ ਕੀਤਾ ਤੇ ਉਹ ਤੋਂ ਬਾਅਦ ਉਹਨਾਂ ਨੇ ਅਸਤੀਫਾ ਜਿਹੜਾ ਆਪਣਾ ਵਾਪਸ ਲੈ ਲਿਆ, ਪਾਰਟੀ ਵਿੱਚ ਰਹਿਣ ਦਾ ਹੀ ਫੈਸਲਾ ਕੀਤਾ ਗਿਆ।
ਕਈ ਦੇਖੋ, ਸੰਗਠਨ ਉਹ ਦੇਖਦੇ ਨੇ ਅਮਨ ਜੀ, ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈ ਲੈਂਦਾ। ਅਨਮੋਲ ਗਗਨ ਮਾਨ ਸਾਡੇ ਮਿਨਿਸਟਰ, ਕੈਬਨਿਟ ਮਿਨਿਸਟਰ ਰਹੇ ਨੇ ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ, ਉਹਨੂੰ ਰਾਜਨੀਤੀ ਦੇ ਵਿੱਚ ਆਉਣਾ ਵੀ ਚਾਹੀਦਾ ਔਰ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ। ਸੋ ਮੈਂ ਵਧਾਈ ਦਊਂਗਾ ਇਸ ਗੱਲ ਲਈ।